ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਿੰਡ ਰੱਲੇ ਆਪਣਾ ਦੋਸਤ ਗੁਰਪ੍ਰੀਤ ਸਿੰਘ ਰਿਸ਼ੀ, ਇਹ ਆਪਣਾ ਦੋਸਤ ਆਪਣੇ ਨਾਲ ਇਹਨੇ ਮਤਲਬ ਕਿ ਬੜੇ ਸਮੇਂ ਤੋਂ, ਸ਼ੁਰੂ ਤੋਂ ਹੀ ਇਹਨੇ ਮਤਲਬ ਕਿ ਸਾਡੇ ਨਾਲ ਸਮਾਂ ਬਤੀਤ ਕੀਤਾ ਹੈ। ਇਹ ਦੋਸਤ ਨੇ ਕਾਰੋਬਾਰ ਕੀਤਾ ਕੱਪੜੇ ਦਾ, ਤੁਸੀਂ ਦੇਖ ਸਕਦੇ ਹੋ, ਮਤਲਬ ਕਿ ਬੜਾ ਸੋਹਣਾ ਇਹਨੇ ਆਪਣਾ ਜੋ ਦੁਕਾਨ ਨੂੰ ਸਜਾਇਆ ਹੈ। ਔਰ ਇਕੱਲੀ ਦੁਕਾਨ ਹੀ ਨਹੀਂ ਸਜਾਈ ਇਹਨੇ, ਇਹਦਾ ਕੱਪੜਾ ਲੀੜਾ ਵੀ ਆ ਕੇ ਤੁਸੀਂ ਦੇਖਿਓ। ਇਹਦੇ ਕੋਲੇ ਸ਼ੂਜ਼ ਵਗੈਰਾ ਵੀ ਮਿਲਦੇ ਨੇਗੇ ਔਰ ਜੀਨਸ ਵਗੈਰਾ ਵੀ ਮਿਲਦੀਆਂ ਨੇਗੀਆਂ। ਪਰ ਵਿੱਚ ਪਿੰਡ ਵਾਲੇ ਕਹਿ ਦਿੰਦੇ ਨੇ ਵੀ ਕਿ ਥੋੜ੍ਹਾ ਮਤਲਬ ਕਿ ਮਹਿੰਗਾ ਲਾਉਂਦਾ, ਪਰ ਮਹਿੰਗਾ ਨਹੀਂ ਬਾਈ ਜੀ ਲਾਉਂਦਾ। ਇਹਦਾ ਕੱਪੜਾ ਦੇਖੋ ਵਰਤ ਕੇ ਵੀ ਕੱਪੜਾ ਸਮਾਂ ਬਤੀਤ ਕਿੰਨਾ ਕਰਵਾਉਂਦਾ ਤੁਹਾਨੂੰ। ਜੇ ਇਹ ਤੁਹਾਨੂੰ ਸਸਤਾ ਦੇ ਦੇ, ਉਹ ਜਾ ਕੇ ਘਰੇ ਪਾੜ ਜੇ, ਫਿਰ ਤੁਸੀਂ ਆਖੋਗੇ ਯਾਰ ਵੀ ਬੜਾ ਉਹ ਪੰਡਤ ਜੀ ਤਾਂ ਬੜੇ ਲੁਟੇਰੇ ਨੇ, ਉਹ ਤਾਂ ਲਿਆ ਕੇ ਬੜਾ ਲੁੱਟ ਦਾ ਮਾਲ ਵੇਚੀ ਜਾਂਦੇ ਨੇ ਯਾਰ, 2 ਦਿਨ ਨਹੀਂ ਚੱਲਦੀ ਸਾਡੀ ਚੀਜ਼, ਹੈ ਨਾ ਜੀ। ਇਸ ਕਰਕੇ ਸਾਡੀ ਬੇਨਤੀ ਹੈ, ਸਾਡੇ ਭਰਾ ਦੇ ਕੋਲੇ ਪਿੰਡ ਰੱਲੇ ਮੇਨ ਅੱਡੇ ਦੇ ਉੱਪਰ ਆ ਕੇ ਇੱਕ ਵਾਰੀ ਕੱਪੜਾ ਜ਼ਰੂਰ ਇਹਦਾ ਆ ਕੇ ਦੇਖੋ ਔਰ ਖਰੀਦ ਕੇ ਦੇਖੋ, ਫਿਰ ਦੱਸਿਓ ਵੀ ਕਿੱਦਾਂ ਦਾ ਲੱਗਿਆ ਤੁਹਾਨੂੰ। ਦੇਖੋ, ਹਰ ਇੱਕ ਜਾਣੇ ਕੋਲੇ ਵੀਡੀਓ ਵਗੈਰਾ ਹੁੰਦੀ ਹੈ, ਜੇ ਕਿਸੇ ਨੂੰ ਮਾੜਾ ਲੱਗਿਆ ਤਾਂ ਬੇਸ਼ੱਕ ਵੀਡੀਓ ਰਾਹੀਂ ਪਾ ਦਿਓ, ਕਿਉਂਕਿ ਮੈਂ ਇਹਦੀ ਗਾਰੰਟੀ ਲੈਨਾ, ਮੈਂ ਖੁਦ ਇਹਦੇ ਕੋਲੋਂ ਲੈ ਕੇ ਜਾਂਦਾ ਬਾਈ ਜੀ ਉੱਥੋਂ ਆ ਕੇ, ਕਿਉਂਕਿ ਇਹ ਮੇਰਾ ਭਰਾ ਹੈਗਾ। ਮੈਨੂੰ ਨਹੀਂ, ਹਰ ਇੱਕ ਨੂੰ ਮਤਲਬ ਕਿ ਵਧੀਆ ਚੀਜ਼ ਦਿੰਦਾ ਹੈਗਾ, ਕਿਉਂਕਿ ਮੈਨੂੰ ਇਹਦੇ 'ਤੇ ਵਿਸ਼ਵਾਸ ਹੈ, ਇਹਦੇ ਰੇਟਾਂ 'ਤੇ ਵਿਸ਼ਵਾਸ ਹੈ। ਕੋਈ ਰੇਟ ਨਹੀਂ ਇਹਦੇ ਇਹ ਹੈਗੇ ਕਿ ਲੁਟੇਰਿਆਂ ਵਾਂਗੂ 2000 ਮੰਗ ਲਿਆ, 3000 ਮੰਗ ਲਿਆ ਜੀ। ਇਹਦੇ ਦਰਮਿਆਨੇ ਰੇਟ ਨੇ, ਚੀਜ਼ਾਂ ਸੋਹਣੀਆਂ ਨੇ। ਔਰ ਇੱਕ ਵਾਰੀ ਜ਼ਰੂਰ ਆ ਕੇ ਮੇਰੇ ਭਰਾ ਦੇ ਕੋਲੋਂ ਤੁਸੀਂ ਕੱਪੜਾ ਖਰੀਦਿਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰਿਓ ਯਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਤੈਨੂੰ